ਬੱਸ ਸ਼ਰਾਬ ਪੀਤੀ ਸੀ ਬੱਸ ਵਾਲੇ ਨੇ, ਤੇਜ਼ ਬੱਸ ਲਿਆ ਭਜਾ ਕੇ ਅਤੇ ਬਾਈਕ ਉੱਤੇ ਲੈ ਗਿਆ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਕੋਈ ਤੁਹਾਡੇ ਹੋਰ ਬੱਚੇ ਵੀ ਹੈ ਕਿ ਇਕੱਲਾ ਹੀ ਹੈ?
ਨਹੀਂ, ਇਕੱਲਾ ਹੀ ਹੈ।
ਇੱਕੋ ਹੀ ਬੇਟਾ ਜੀ?
ਹਾਂਜੀ। ਸਾਡੀ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜਾਵੇ।
ਆ ਰਹੀ ਹੈ। ਪੰਜਾਬ ਰੋਡਵੇਜ਼ ਦੀ ਬੱਸ ਦੇ ਥੱਲੇ ਆ ਜਾਂਦਾ ਹੈ ਇੱਕ ਜ਼ੋਮੈਟੋ ਦੀ ਡਿਲੀਵਰੀ ਕਰਦਾ ਹੋਇਆ ਮੁੰਡਾ। ਤਾਂ ਹਾਲਾਤ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਸ ਵੇਲੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਇਹ ਨੌਜਵਾਨ ਲੜ ਰਿਹਾ ਹੈ, ਪਰ ਦੂਜੇ ਪਾਸੇ ਬੱਸ ਦੇ ਬਿਲਕੁਲ ਐਨ ਵਿਚਕਾਰ ਜਿਹੜਾ ਹੈ ਇਹ ਮੋਟਰਸਾਈਕਲ ਫਸ ਜਾਂਦਾ ਹੈ, ਬਿਲਕੁਲ ਕਚੂਮਰ ਨਿਕਲ ਜਾਂਦਾ ਹੈ, ਮੋਟਰਸਾਈਕਲ ਦਾ ਕਬਾੜ ਬਣ ਚੁੱਕਿਆ। ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਦਾ ਹੈ। ਹਾਲਾਂਕਿ ਗਲਤੀ ਕਿਸ ਦੀ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਹੈ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਇਸ ਹਾਦਸੇ ਤੋਂ ਬਾਅਦ ਇਸ ਪੰਜਾਬ ਰੋਡਵੇਜ਼ ਬੱਸ ਦਾ ਜੋ ਡਰਾਈਵਰ ਤੇ ਕੰਡਕਟਰ ਹੁੰਦੇ ਨੇ, ਉਹ ਮੌਕੇ ਤੋਂ ਫਰਾਰ ਨਹੀਂ ਹੁੰਦੇ, ਬਲਕਿ ਮੀਡੀਆ ਦੇ ਸਾਹਮਣੇ ਆ ਕੇ ਸਾਰੀ ਜਾਣਕਾਰੀ ਸਾਂਝੀ ਕਰਦੇ ਨੇ ਕਿ ਕਿਵੇਂ ਇਹ ਘਟਨਾਕ੍ਰਮ ਵਾਪਰਿਆ। ਤਾਂ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਆਖਿਰਕਾਰ ਕਿੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ। ਇੱਕ ਨੌਜਵਾਨ ਜਿਸ ਦੀ ਕਿ ਉਮਰ ਵੀਹ ਸਾਲ ਦੇ ਕਰੀਬ ਹੈ, ਪਿਓ ਦਾ ਸਾਇਆ ਸਿਰ ਤੋਂ ਕਾਫੀ ਸਮਾਂ ਪਹਿਲਾਂ ਹੀ ਉੱਠ ਚੁੱਕਿਆ ਸੀ ਤੇ ਅਜਿਹੇ ਦੇ ਵਿੱਚ ਨਾ ਕੋਈ ਭੈਣ ਹੈ, ਨਾ ਕੋਈ ਭਰਾ ਹੈ। ਘਰ ਦੇ ਵਿੱਚ ਬਜ਼ੁਰਗ ਮਾਂ ਇਸ ਮੁੰਡੇ ਦਾ ਇੰਤਜ਼ਾਰ ਕਰ ਰਹੀ ਸੀ, ਪਰ ਇਹ ਮੁੰਡਾ ਜਿਹੜਾ ਹੈ ਇਸ ਤਰ੍ਹਾਂ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਾਂ ਹੁਸ਼ਿਆਰਪੁਰ ਟਾਂਡਾ ਚੌਂਕ ਵਿਖੇ ਇਹ Zomato delivery boy Punjab roadways ਦੀ ਬੱਸ ਥੱਲੇ ਆ ਜਾਂਦਾ ਹੈ। ਤਾਂ ਸਮਾਜ ਸੇਵੀਆਂ ਨੂੰ ਗੁਹਾਰ ਲਗਾਈ ਹੈ ਕਿ ਇਸ ਲੜਕੇ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਤਾਂ ਇੱਕੋ ਇੱਕ ਇਕਲੌਤਾ ਸਹਾਰਾ ਹੈ ਬਜ਼ੁਰਗ ਮਾਂ ਦਾ, ਜਿਹੜਾ ਕਿ ਇਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਹਾਲਾਂਕਿ ਗਲਤੀ ਕਿਸ ਦੀ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇਹ ਲੜਕਾ ਰੋਂਗ ਸਾਈਡ ਤੋਂ ਓਵਰ ਸਪੀਡ ਦੇ ਨਾਲ ਆ ਰਿਹਾ ਸੀ, ਬ੍ਰੇਕਾਂ ਲਗਾਉਂਦੇ ਲਗਾਉਂਦੇ ਹੀ ਬੱਸ ਦੇ ਥੱਲੇ ਆ ਜਾਂਦਾ ਹੈ। ਮੋਟਰਸਾਈਕਲ ਇਹਦਾ ਬਿਲਕੁਲ ਬੱਸ ਦੇ ਵਿਚਕਾਰ ਫਸ ਜਾਂਦਾ ਹੈ ਤੇ ਇਹ ਖੁਦ ਜਿਹੜਾ ਹੈ ਇਸ ਟੱਕਰ ਦੇ ਦਰਮਿਆਨ ਫੁੱਟਪਾਥ ਦੇ ਉੱਤੇ ਜਾ ਕੇ ਡਿੱਗ ਜਾਂਦਾ। ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ, ਪੰਜਾਬ ਰੋਡਵੇਜ਼ ਦੀ ਬੱਸ ਦੇ ਨਾਲ ਇਹ ਹਾਦਸਾ ਵਾਪਰਿਆ।
ਕਿਆ ਨਾਮ ਹੈ ਤੁਹਾਡਾ ਮਾਤਾ ਜੀ?
ਜਸਪਾਲ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਸਰ ਵਾਲੇ ਦੇ।
ਠੀਕ ਹੈ ਜੀ। ਇਹ ਬੇਟੇ ਦਾ ਕਿਆ ਨਾਮ ਹੈ?
ਮਨਜੋਤ ਸਿੰਘ।
ਠੀਕ ਹੈ। ਇਹ ਕਿੰਨੀ ਉਮਰ ਹੈ?
ਵੀਹ ਸਾਲ।
ਠੀਕ ਹੈ ਜੀ। ਇਹ ਕਿੱਥੇ ਕੰਮ ਕਰਦਾ ਸੀ ਮਾਤਾ ਜੀ? ਜ਼ੋਮੈਟੋ ਵਾਲਿਆਂ ਦੇ?
ਹਾਂਜੀ ਹਾਂਜੀ।
ਤੇ ਕਦੋਂ ਤੋਂ ਕੰਮ ਕਰਦਾ ਸੀ?
ਦੋ ਕੁ ਹਫ਼ਤਿਆਂ ਤੋਂ।
ਦੋ ਹਫ਼ਤਿਆਂ ਤੋਂ।
ਹਾਂਜੀ।
ਕੀ ਕੀ ਗੱਲ ਹੋਈ ਸੀ ਕੱਲ ਮਾਤਾ ਜੀ?
ਕੱਲ੍ਹ ਬੱਸ ਵਾਲੇ ਨੇ ਮਾਰੀ ਬਾਈਕ ਬਾਈਕ 'ਤੇ ਵੇ ਬੱਸ ਸ਼ਰਾਬ ਪੀਤੀ ਸੀ ਬੱਸ ਵਾਲੇ ਨੇ, ਤੇਜ਼ ਬੱਸ ਲਿਆ ਭਜਾ ਕੇ ਅਤੇ ਬਾਈਕ ਉੱਤੇ ਲੈ ਗਿਆ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਤੇ ਹੁਣ ਘਰ ਦੇ ਕੀ ਹਾਲਾਤ ਆ ਮਾਤਾ ਜੀ? ਘਰ ਦੇ ਕੀ ਹਾਲਾਤ ਆ ਮਾਤਾ ਜੀ? ਮਾਤਾ ਜੀ, ਘਰ ਦੇ ਕੀ ਹਾਲਾਤ ਨੇ?
ਹਾਲਾਤ ਦੇ ਪਤੀ ਤਾਂ ਮੇਰੇ ਹੈ ਨਹੀਂ ਗੇ, ਮਨਜੋਤ ਦੇ ਸਿਰ 'ਤੇ ਸੀ, ਘਰ ਦਾ ਗੁਜ਼ਾਰਾ ਚੱਲਦਾ।
ਮਨਜੋਤ ਕਿਆ ਕਰਦਾ ਜੀ, ਪੜ੍ਹਦਾ ਸੀ?
ਪੜ੍ਹਦਾ ਵੀ ਆ ਬਠਿੰਡੇ ਅਤੇ ਥੋੜ੍ਹੇ ਕੁ ਚਿਰ ਆਹ ਦੋ ਕੁ ਹਫ਼ਤਿਆਂ ਤੋਂ ਆਇਆ ਸੀਗਾ, ਛੁੱਟੀਆਂ ਸੀਗੀਆਂ।
ਹਾਂਜੀ। ਕੋਈ ਤੁਹਾਡੇ ਹੋਰ ਬੱਚੇ ਵੀ ਹੈ ਕਿ ਇਕੱਲਾ ਹੀ ਸੀਗਾ?
ਨਹੀਂ, ਇਕੱਲਾ ਹੀ ਹੈ।
ਇੱਕੋ ਹੀ ਬੇਟਾ ਜੀ?
ਹਾਂਜੀ।
ਤੇ ਇਹ ਪੇਪਰ ਖਤਮ ਕਰਕੇ ਆਇਆ ਸੀਗਾ?
ਹਾਂਜੀ।
ਤੇ ਕੰਮ ਕਰਦਾ ਸੀਗਾ ਹੁਣ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਜਿਹੜੇ ਸਮਾਜ ਸੇਵੀ ਨੇ?
ਸਾਡੀ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜਾਵੇ।
ਕਿਆ ਨਾਮ ਹੈ ਤੁਹਾਡਾ?
ਮੇਰਾ ਭਾਜੀ ਗੌਰਵ।
ਗੌਰਵ ਜੀ, ਇਹ ਮਨਜੋਤ ਕਿਆ ਲੱਗਦਾ ਤੁਹਾਡਾ?
ਮਨਜੋਤ ਆਪਣਾ ਫਰੈਂਡ ਹੀ ਆ ਭਾਜੀ।
ਤੁਹਾਡੇ ਨਾਲ ਕੰਮ ਕਰਦਾ ਜੀ?
ਹਾਂ, ਜਿੱਦਾਂ ਮੈਂ ਅਸੀਂ ਪਾਰਟ ਟਾਈਮ ਆਉਂਦੇ ਹਾਂ ਨਾ, ਜਾਂ ਕਦੀ ਉੱਦਾਂ ਦਾ ਉਹਦੇ 'ਚ ਆਉਂਦਾ ਹੈ ਸਾਡਾ ਜ਼ੋਮੈਟੋ 'ਚ ਅਤੇ ਹਾਂਜੀ।
ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਭਾਜੀ ਬਹੁਤ ਮਾੜੇ ਆ, ਤੁਸੀਂ ਦੇਖ ਹੀ ਸਕਦੇ ਮਾਤਾ ਜੀ ਨੂੰ ਜਿਵੇਂ ਹੈ ਨਾ, ਅਤੇ ਤਦੇ ਅਸੀਂ ਸਾਰੇ ਜਾਣੇ ਖੜ੍ਹੇ ਅਤੇ ਕਹਿੰਦੇ ਜਿੰਨੀ ਸਪੋਰਟ ਕਰ ਸਕਦੇ ਕਰੋ, ਕਿਉਂਕਿ ਗੌਰਮੈਂਟ ਦੀ ਬੱਸ ਆ, ਜਿੰਨਾ ਐਕਸੀਡੈਂਟ ਹੋਇਆ, ਠੀਕ ਆ ਜੀ, ਉਹ ਤਾਂ ਆਪਣੀ ਗਲਤੀ ਮੰਨ ਨਹੀਂ ਰਹੇ, ਉਹ ਤਾਂ ਕਹਿ ਰਹੇ ਕਿ ਮੁੰਡਾ ਗਲਤ ਆ ਜੀ। ਮੁੰਡਾ ਅਸੀਂ ਮੰਨਦੇ, ਚਲੋ ਉਹਨਾਂ ਨੇ ਕਿਹਾ ਰੋਂਗ ਸਾਈਡ ਆਇਆ ਸੀ, ਇੰਨੀ ਗੱਲ ਮੰਨਦੇ ਆ ਜੀ, ਕਿਉਂਕਿ ਰੋਂਗ ਸਾਈਡ ਸੀਗਾ, ਪਰ ਡਰਾਈਵਰ ਵੀ ਸਿੱਧੀ ਬੱਸ ਲੈ ਕੇ ਆ ਰਿਹਾ, ਉਹਨੂੰ ਇੰਨਾ ਤਾਂ ਦਿਖ ਰਿਹਾ ਕਿ ਮੇਰੇ ਸਾਹਮਣੇ ਕੋਈ ਆ ਰਿਹਾ ਨਾ, ਉਹਨੇ ਦੇਖਿਆ ਨਹੀਂ। ਅਗਰ ਚਲੋ ਠੀਕ ਆ, ਅਸੀਂ ਇਹ ਵੀ ਮੰਨਦੇ ਹਾਂ ਕਿ ਉਹ ਸਾਹਮਣੇ ਆ ਵੀ ਗਿਆ ਨਾ, ਅਗਰ ਮੁੰਡਾ ਵੀ ਤੇਜ਼ ਹੁੰਦਾ ਤਾਂ ਇੰਨੀ ਬਾਈਕ ਬੱਸ ਦੇ ਥੱਲੇ ਨਹੀਂ ਵੜਨੀ ਸੀ ਜਿੰਨੀ ਵੜ ਗਈ, ਔਰ ਬੱਸ ਕਾਫੀ ਘੜੀਸ ਕੇ ਵੀ ਲੈ ਕੇ ਗਈ ਆ, ਠੀਕ ਹੈ। ਉਹਦਾ ਸਿਰ ਵੀ ਡੈਮੇਜ ਹੋਇਆ, ਉਹਦੇ ਪੈਰ ਦੀਆਂ ਹੱਡੀਆਂ ਟੁੱਟ ਚੁੱਕੀਆਂ ਲੜਕੇ ਦੀਆਂ, ਚੈਸਟ ਵੀ ਟੁ- ਹੱਡੀ ਟੁੱਟ ਚੁੱਕੀ ਆ। ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਕਹਿੰਦੇ ਦੇਖੋ ਜੀ, ਛੇ ਤੋਂ ਸੱਤ ਦਿਨ ਤਾਂ ਹਾਲੇ ਹੋਸ਼ ਆਉਣ ਨੂੰ ਲੱਗਣਗੇ ਜੀ, ਹੋਸ਼ ਆਉਣ ਤੋਂ ਬਾਅਦ ਅਸੀਂ ਦੱਸ ਸਕਦੇ ਕਿ ਲੜਕੇ ਦੀ ਕੀ ਕੰਡੀਸ਼ਨ ਆ, ਠੀਕ ਹੈ ਜੀ। ਹਾਲੇ ਉਹ ਲੜਕੇ ਨਾਲ ਕੁਛ ਨਹੀਂ ਕਰ ਰਹੇ, ਲੜਕਾ ਐਡਮਿਟ ਪਿਆ ਆ, ਸੀਰੀਅਸ ਆ। ਅਤੇ ਘਰ ਦੇ ਬਹੁਤ ਮਾੜੇ ਹਾਲਾਤ ਆ, ਫਾਦਰ ਸਾਹਿਬ ਹੈ ਨਹੀਂ, ਮਾਮਾ ਜੀ ਉਹਨਾਂ ਦੀ ਲੱਤ ਕੱਟੀ ਹੋਈ ਆ, ਉਹ ਉੱਤੇ ਆਏ ਚੇਅਰ ਕਾਰ 'ਤੇ।
ਘਰ ਦੇ ਕਹਿੰਦੇ ਬਹੁਤ ਮਾੜੇ ਹਾਲਾਤ ਹੈ, ਫਾਦਰ ਸਾਹਿਬ ਵੀ ਹੈ ਨਹੀਂ।
ਮਦਰ ਜੀ ਆ, ਮਦਰ ਜੀ ਉੱਦਾਂ ਨਹੀਂ ਹੈਗੇ, ਠੀਕ ਆ ਜੀ, ਉਹ ਕਿਸੇ ਨਾਲ ਬੋਲ ਨਹੀਂ ਰਹੇ, ਰਾਤ ਦੀ ਰੋਟੀ ਨਹੀਂ ਖਾਧੀ, ਕੁਛ ਵੀ ਨਹੀਂ ਖਾਧਾ ਪੀਤਾ ਜੀ। ਅਸੀਂ ਤਾਂ ਇਹੀ ਅਸੀਂ ਤਾਂ ਇਹੀ ਮੰਗ ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਕਿ ਜਿੰਨੀ ਤੋਂ ਜਿੰਨੀ ਇਹਨਾਂ ਦੀ ਹੈਲਪ ਹੋ ਸਕਦੀ ਉਨੀ ਕੀਤੀ ਜਾਵੇ, ਸਾਡੇ ਵੱਲੋਂ ਜਿੰਨੀ ਹੋਏਗੀ ਅਸੀਂ ਕਰਾਂਗੇ।
ਕੀ ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀਆਂ ਨੂੰ ਜਾਂ ਸਰਕਾਰ?
ਬਾਕੀ ਬੱਸ ਵਾਲਿਆਂ ਨੂੰ ਕਿਹਾ ਜਾਵੇ, ਠੀਕ ਆ ਸਰ, ਪੰਜਾਬ ਰੋਡਵੇ ਦੀ ਬੱਸ ਆ, ਤੁਹਾਨੂੰ ਪਤਾ ਹੀ ਹੈ ਬਾਕੀ ਜੀ।
ਤੇ ਬੱਸ ਵਾਲਾ ਆਇਆ ਇੱਥੇ ਕੋਈ, ਪੁਲਿਸ ਵਾਲਾ ਆਇਆ ਕਿ ਨਹੀਂ?
ਸਰ ਬੱਸ ਵਾਲਾ ਪੰਜ ਮਿੰਟ ਆਇਆ ਸੀਗਾ, ਉਹ ਵੀ ਆ ਕੇ ਆਪਣਾ ਗੱਲ ਗੁੱਲ ਕਰਕੇ, ਜਿੱਦਾਂ ਕਹਿ ਲਓ ਕਿ ਆਪਣੀ ਕਾਰਵਾਈ ਪਾਉਣ ਆਉਂਦਾ ਨਾ ਬੰਦਾ, ਮੈਨੂੰ ਤਾਂ ਉਹ ਵੀ ਡਰਿੰਕ 'ਚ ਲੱਗ ਰਿਹਾ ਸੀ, ਠੀਕ ਆ ਸਰ, ਮੈਂ ਤਾਂ ਸਾਫ਼ ਕਹਿਣਾ ਜੀ ਜਿਹੜੀ ਜੀ ਗੱਲ ਹੈਗੀ, ਬਾਕੀ ਰੱਬ ਵੱਲੋਂ ਹੋ ਗਿਆ ਕਿ ਹੈ ਜਾਂ ਨਹੀਂ, ਅਸੀਂ ਉਹ ਕਹਿ ਨਹੀਂ ਸਕਦੇ ਹੈ ਨਾ। ਅਤੇ ਬਾਕੀ ਰਹੀ ਗੱਲ ਸਰ, ਪੁਲਿਸ ਵਾਲਾ ਇਸ ਵੇਲੇ ਕੋਈ ਵੀ ਨਹੀਂ ਆਇਆ, ਫੋਨ ਆਏ ਆ ਸਰ, ਫੋਨਾਂ 'ਤੇ ਗੱਲ ਹੋ ਰਹੀ ਆ, ਫੋਨਾਂ 'ਤੇ ਸਰ ਗੱਲ ਕਰਨ ਦਾ ਕੀ ਫਾਇਦਾ? ਅਗਰ ਫੋਨ 'ਤੇ ਹੀ ਗੱਲ ਕਰਨੀ ਹੋਵੇ, ਅਸੀਂ ਲੜਕੇ ਨੂੰ ਕਿਉਂ ਹੋਸਪਿਟਲ ਲਿਆਈਏ? ਫਿਰ ਤਾਂ ਅਸੀਂ ਉਹ ਸਾਰਾ ਉੱਥੇ ਚੀਜ਼ ਕਰ ਲਈਏ।
ਕਿਹੜੇ ਹਸਪਤਾਲ ਦਾਖਲ ਹੈ?
ਇਹ ਸਰ ਨਾਰੰਗ ਦੇ, ਨਾਰਦ ਦੇ, ਨਾਰਦ ਦੇ।
ਨਾਰਦ। ਠੀਕ।
ਹਾਂਜੀ।
ਹਾਂਜੀ ਭਾਈ, ਆਪਣਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਸਰ।
ਇੱਧਰ ਦੇਖੋ। ਅੱਛਾ ਜੀ, ਆਪਾਂ ਬੱਸ ਚਲਾਉਂਦੇ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ ਬੱਸ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਧਰੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਾ ਮਾਰਦਾ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ ਸੀ?
ਮੁੰਡਾ ਜੀ ਇਹ ਜ਼ੋਮੈਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਓਵਰ ਸਪੀਡ ਤੇ ਸੀ ਕੁਝ? ਠੀਕ ਹੈ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਆ। ਹੁਣੇ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ।
ਹੋਰ ਜਦ ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਤੇ ਹੋਇਆ ਕੀ, ਪਤਾ ਲੱਗਾ ਕੁਛ? ਹਾਂਜੀ।
ਬਾਕੀ ਦੇਖਦੇ ਆ ਜੋ ਵੀ ਹੈਗਾ ਇਹਦਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ ਵਿੱਚ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਆ, ਸਾਡੇ ਆਉਣ ਤੋਂ ਪਹਿਲਾਂ ਉਹ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
ਠੀਕ ਹੈ ਜੀ।